ਤਰਨਤਾਰਨ ਦੀਆਂ ਜ਼ਿਮਨੀ ਚੋਣਾਂ ਨੂੰ ਲੈ ਕੇ ਲਗਾਤਾਰ ਸਿਆਸੀ ਅਖਾੜਾ ਭਖਦਾ ਹੋਇਆ ਨਜ਼ਰ ਆ ਰਿਹਾ ਹੈ। ਕਾਂਗਰਸ ਪਾਰਟੀ ਵੀ ਹੁਣ ਉੱਥੇ ਹੀ ਆਪਣਾ ਉਮੀਦਵਾਰ ਐਲਾਨ ਚੁੱਕੀ ਹੈ, ਨਾਮਜ਼ਦਗੀ ਪੱਤਰ ਤੱਕ ਭਰੇ ਗਏ ਨੇ। ਕਰਨਵੀਰ ਬੁਰਜ ਦੇ ਹੱਕ ਦੇ ਵਿੱਚ ਰਾਜਾ ਵੜਿੰਗ ਪ੍ਰਚਾਰ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਗੱਲ ਕਰੀਏ ਉੱਥੇ ਹੀ ਹੁਣ ਤਰਨਤਾਰਨ ਦੀਆਂ ਜ਼ਿਮਨੀ ਚੋਣਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਵੱਲੋਂ ਹਰਮੀਤ ਸਿੰਘ ਸੰਧੂ ਤੇ ਅਕਾਲੀ ਦਲ ਦੇ ਵੱਲੋਂ ਬੀਬੀ ਰੰਧਾਵਾ ਤੇ ਕਾਂਗਰਸ ਪਾਰਟੀ ਦੇ ਵੱਲੋਂ ਕਰਨਵੀਰ ਸਿੰਘ ਬੁਰਜ ਤੇ ਉੱਥੇ ਹੀ ਭਾਜਪਾ ਦੇ ਵੱਲੋਂ ਹਰਦੀਪ ਸਿੰਘ ਸੰਧੂ ਨੂੰ ਜਿਹੜਾ ਕਿ ਟਿਕਟ ਦਿੱਤੀ ਗਈ ਹੈ। ਤੇ ਜਿਸ ਤੋਂ ਬਾਅਦ ਹੁਣ ਦੇਖਣਾ ਹੋਵੇਗਾ ਕਿ ਕੌਣ ਬਾਜੀ ਮਾਰ ਕੇ ਜਾਂਦਾ ਹੈ, ਕਿਸ ਦੀ ਜਿੱਤ ਹੁੰਦੀ ਹੈ ਤੇ ਕਿਸ ਦੀ ਹਾਰ ਹੁੰਦੀ ਹੈ। ਤੇ ਉੱਥੇ ਹੀ ਰਾਜਾ ਵੜਿੰਗ ਵੀ ਵਿਰੋਧੀਆਂ ਨੂੰ ਲਲਕਾਰਦੇ ਹੋਏ ਨਜ਼ਰ ਆ ਰਹੇ ਨੇ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਵੋਟਾਂ ਬਹੁਤ ਪਾਈਆਂ ਤੁਸੀਂ, ਹੁਣ ਕਹਿੰਦੀ ਆ ਹਾਂ ਇਹ ਗੱਲ ਠੀਕ ਹੈ, ਪਰ ਉਦੋਂ ਝਾੜੂ ਬੜਾ ਫੇਰਿਆ ਬੇਬੇ। ਅੱਛਾ ਸੁਣ ਲਾ, ਪੰਜ ਕਿਲੋ ਕਣਕ ਕਰਤੀ ਤੇ ਕਾਰਡ ਕੱਟਦੇ, ਤੇ ਰਹਿੰਦੀ ਖੁੰਦੀ ਨਰੇਗਾ ਵੀ ਬੰਦ ਕਰਤੀ ਜਿਹੜੀ ਕਾਂਗਰਸ ਨੇ ਚੱਲਦੀ ਆ ਹੁਣ। ਪਿੰਡਾਂ ਦੇ ਵਿੱਚ ਉਹ ਮਾੜਾ ਹਾਲ ਕਰਤਾ ਜਿਨ੍ਹਾਂ ਨੇ ਵਿਚਾਰਿਆਂ ਨੇ ਆਪਦਾ ਦਿਹਾੜੀ ਟੱਪਾ ਕਰਕੇ ਬਜ਼ੁਰਗ ਬੇਬੇ ਨੇ ਆਪਦਾ ਕੰਮ ਚਲਾਉਣਾ ਸੀ, ਕਈਆਂ ਦੀਆਂ ਪੈਨਸ਼ਨਾਂ ਕੱਟ ਦਿੱਤੀਆਂ। ਇਹ ਹਾਲਾਤ ਹੈ ਪੰਜਾਬ ਦੀ ਸਰਕਾਰ ਦੇ ਤੇ ਬਦਲਾਅ ਦੀ ਸਰਕਾਰ ਦੇ। ਹੁਣ ਚਾਰ ਸਾਲ ਹੋ ਗਏ, ਅਖੀਰਲਾ ਸਾਲ ਰਹਿ ਗਿਆ। ਪਾਣੀ ਵਾਲੇ ਬਾਈ ਦੋ ਮਿੰਟ ਖੜ ਜਾ ਯਾਰ, ਤੂੰ ਜਦੋਂ ਮੈਂ ਬੋਲਣ ਲੱਗਿਆ ਉਦੋਂ ਤੂੰ ਪਾਣੀ ਵੰਡਣ ਲੱਗ ਪਿਆ। ਆ ਯਾਰ ਕਾਕਾ ਤੂੰ ਵਿਚਾਲੇ ਕਿਉਂ ਖੜਾ ਬਈ ਬਿਨਾਂ ਕੰਮ ਤੋਂ? ਸੋ ਇਹ ਹਾਲਾਤ ਹੈ ਪਿੰਡਾਂ ਦੇ ਵਿੱਚ। ਹੁਣ ਰੱਬ ਦੀ ਮਾਰ ਪੈ ਗਈ, ਹੜ੍ਹ ਆ ਗਏ। ਇਹ ਹੜ੍ਹ ਰੱਬ ਦੀ ਮਾਰ ਨੇ ਤਾਂ ਦਿੱਤੇ ਹੀ ਦਿੱਤੇ, ਪਰ ਜੇ ਪੰਜਾਬ ਦੀ ਸਰਕਾਰ ਸਿਆਣੀ ਹੁੰਦੀ ਨਾ, ਫਿਰ ਜਿਹੜਾ ਪੰਜ ਲੱਖ ਕਿੱਲੇ ਦਾ ਨੁਕਸਾਨ ਹੋਇਆ ਉਹ ਲੱਖ ਕਿੱਲੇ ਦਾ ਹੀ ਹੋਣਾ ਸੀ। ਕਦੋਂ ਗੇਟ ਚੱਕਦੇ, ਪਾਣੀ ਜਮ੍ਹਾਂ ਕਰਕੇ ਰੱਖਿਆ ਵੀ ਟੇਲਾਂ ਤੱਕ ਪਹੁੰਚਾਵਾਂਗੇ, ਇੱਕੋ ਦਮ ਰਾਤ ਬਰਾਤੇ ਗੇਟ ਖੋਲਤੇ ਡੈਮਾਂ ਦੇ, ਉਹ ਸਾਰਾ ਕੁਝ ਰੋੜ ਕੇ ਲੈ ਗਿਆ। ਤੇ ਹੁਣ ਕਹਿੰਦਾ ਕਹਿੰਦਾ ਦਸੰਬਰ ਤੱਕ ਤੁਸੀਂ ਮਿੱਟੀ ਚੱਕ ਲਓ, ਰੇਤਾ ਚੱਕ ਲਓ, ਤੇ ਦਸੰਬਰ ਤੋਂ ਬਾਅਦ ਮਾਮਾ ਕੌਣ ਚੱਕੂਗਾ? ਤੂੰ। ਸਾਡੀ ਮਿੱਟੀ, ਸਾਡਾ ਖੇਤ ਤੇ ਪਰਮਿਸ਼ਨ ਤੇਰੇ ਤੋਂ ਲੈਣੀ ਆ ਆਪਦਾ ਸਫਾਈ ਕਰਨ ਦੀ। ਤੁਹਾਡੇ ਪਿੰਡ ਜਾਂ ਆਸੇ-ਪਾਸੇ ਗੁਆਂਢੀਆਂ ਜਿਨ੍ਹਾਂ ਦੇ ਕੋਠੇ ਡਿੱਗ ਪਏ, ਕਿੰਨੇ ਪਾਤੇ ਨੇ? ਕਿਸੇ ਦਾ ਕੱਖ ਨਹੀਂ ਕੀਤਾ। ਸਾਡਾ ਹਜ਼ਾਰ ਰੁਪਿਆ, ਇਹਨਾਂ ਦਾ ਹਜ਼ਾਰ ਰੁਪਿਆ ਸਾਡੀਆਂ ਬੇਬੇ ਨੇ ਯਾਦ ਰੱਖਿਆ, ਸਾਡਾ ਹਜ਼ਾਰ ਰੁਪਿਆ ਭੁੱਲ ਗਈਆਂ। ਪੰਜ ਸੌ ਪੈਨਸ਼ਨ ਹੁੰਦੀ ਸੀ ਆ ਬਾਦਲ ਦੇ ਰਾਜ, ਕਾਂਗਰਸ ਆਈ ਪੰਦਰਾਂ ਸੌ ਕੀਤੀ, ਇੱਕ ਮਿੰਟ 'ਚ ਭੁੱਲ ਗਈਆਂ। ਐਦਾਂ ਨਗਦ ਦਿੱਤਾ ਤੁਹਾਨੂੰ ਹਜ਼ਾਰ ਰੁਪਿਆ।
ਬੱਸਾਂ ਦਾ ਕਿਰਾਇਆ ਬੀਬੀਆਂ ਬੇਬੇ ਦਾ ਮੁਫਤ ਕੀਤਾ। ਕਿਹਨੇ ਕੀਤਾ ਦੱਸੋ? ਕਾਂਗਰਸ ਪਾਰਟੀ ਨੇ। ਸੋਲਾਂ ਹਜ਼ਾਰ ਮਿਲਦਾ ਸੀ ਬਾਦਲ ਦੇ ਰਾਜ ਚ ਤੁਹਾਨੂੰ ਕੁੜੀ ਦੇ ਵਿਆਹ ਦਾ, ਤੇ ਇਕਵੰਜਾ ਹਜ਼ਾਰ ਅਸੀਂ ਕੀਤਾ। ਤੇ ਅੱਜ ਜਿੱਦੇ ਦਾ ਆਇਆ ਰੰਗਲਾ ਪੰਜਾਬ ਵਾਲੇ ਤੇ ਝਾੜੂ ਵਾਲੇ, ਰੁਪਈਆ ਵਧਾਇਆ ਨਹੀਂ ਤੇ ਸ਼ਗਨ ਸਕੀਮ ਆਉਂਦੀ ਨਹੀਂ ਡੂਢ ਡੂਢ ਸਾਲ। ਉਦੋਂ ਨੂੰ ਕੁੜੀ ਦੇ ਗਾਂਹ ਮੁੰਡਾ ਜੰਮ ਪੈਂਦਾ, ਉਦੋਂ ਵੀ ਸ਼ੂਸ਼ਕ ਵੇਲੇ ਵੀ ਨਹੀਂ ਆਉਂਦਾ ਪੈਸੇ। ਦੱਸੋ ਮੇਰੀ ਗੱਲ ਠੀਕ ਹੈ ਕਿ ਗਲਤ ਹੈ? ਬੋਲੋ। ਦਿੱਤਾ ਕੀ ਹੈ ਬਈ? ਸੋ ਮੇਰੇ ਕਹਿਣ ਤੋਂ ਭਾਵ ਹੈ, ਇਹ ਮੈਂ ਆਮ ਲੋਕਾਂ ਦੀਆਂ ਤਕਲੀਫਾਂ ਦੱਸੀਆਂ। ਪੰਜਾਬ ਤੇ ਕਿੰਨਾ ਕਰਜ਼ਾ ਹੈ? ਬਹੁਤ ਹੇਰਾ ਕਰਜ਼ਾ, ਪਰ ਤੁਸੀਂ ਤਾਂ ਡੇਲੀ ਚੁੱਲ੍ਹਾ ਚਲਾਉਣਾ ਆਉਂਦਾ। ਕਿਸੇ ਦਾ ਮੁੰਡਾ ਨਹੀਂ ਲਾਇਆ ਮਾਂ ਦੇ। ਤੇ ਰਹਿੰਦਾ ਖਿੰਦਾ ਮੁੰਡਾ ਦੁਬਾਰੇ ਇੱਕ ਝਾੜੂ ਤੋਂ ਵਿਚਾਰਾ ਮਰ ਗਿਆ ਬੰਦਾ। ਯਾਰ, ਮਾੜੀ ਮੋਟੀ ਸ਼ਰਮ ਕਰ ਲੋ।